ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai, ਤੇ ਅੱਜ ਆਪਾਂ ਬਣਾਵਾਂਗੇ ਝਟਪਟ ਬਣ ਕੇ ਤਿਆਰ ਹੋਣ ਵਾਲਾ ਅੰਬ ਦਾ ਤੇ ਲਸਣ ਦਾ ਅਚਾਰ, ਜਿਹੜਾ ਕਿ ਜਦੀ ਬਣਾ ਕੇ ਆਪਾਂ ਦਸ ਮਿੰਟਾਂ ਦੇ ਵਿੱਚ ਬਣਾ ਕੇ ਖਾ ਸਕਦੇ ਹਾਂਗੇ ਰੋਟੀ ਪਰਾਂਠੇ ਨਾਲ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਜਿਹੜਾ ਅਚਾਰ ਹੈਗਾ। ਤੇ ਇੱਕ ਵਾਰ ਮੇਰੇ ਇਸ ਤਰੀਕੇ ਨਾਲ ਜਿਹੜਾ ਇਹ ਅਚਾਰ ਆ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ। ਅੰਬ ਦੇ ਅਚਾਰ ਨੂੰ ਆਪਾਂ ਕਈ ਤਰੀਕਿਆਂ ਨਾਲ ਬਣਾਉਣੇ ਹੈਗੇ ਤੇ ਇਸ ਤਰੀਕੇ ਨਾਲ ਵੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇੱਧਰ ਆਪਾਂ ਨੇ ਇੱਥੇ ਇੱਕ ਕਿਲੋ ਅੰਬ ਲੈ ਲਏ ਨੇਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ। ਪਹਿਲਾਂ ਕੁਛ ਦੇਰ ਆਪਾਂ ਇਹਨਾਂ ਨੂੰ ਨਾ ਪਾਣੀ ਵਿੱਚ ਰੱਖ ਲਾਂਗੇ। ਇਹਦੇ ਉੱਪਰ ਤੁਹਾਨੂੰ ਕਾਲੇ ਕਾਲੇ ਜਿਹੇ ਦਿਖਾਈ ਦਿੰਦੇ ਹੈਗੇ, ਇਹ ਚੰਗੀ ਤਰ੍ਹਾਂ ਉਤਰ ਜਾਂਦੇ ਹੈਗੇ ਫਿਰ। ਤੇ ਥੋੜ੍ਹੀ ਦੇਰ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਕੱਢ ਲਿਆ ਮੈਂ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਸਾਫ਼ ਕੱਪੜੇ ਨਾਲ ਇਹਨਾਂ ਨੂੰ ਪੂੰਝ ਪੂੰਝ ਕੇ ਤੇ ਆਪਾਂ ਇਹਨਾਂ ਤੋਂ ਪਾਣੀ ਸੁਕਾਤਾ। ਤੇ ਉਸ ਤੋਂ ਬਾਅਦ ਆਪਾਂ ਨੂੰ ਇਸ ਤਰ੍ਹਾਂ ਕੱਟ ਕੇ ਇਹਦੇ ਵਿੱਚ ਜਿਹੜੀਆਂ ਗੁਠਲੀਆਂ ਨੇ ਬਿਲਕੁਲ ਕੱਚੀਆਂ ਨੇਗੀਆਂ, ਇਹਨਾਂ ਦੇ ਵਿੱਚ ਜਾਲਾ ਨਹੀਂ ਬਣਿਆ ਹੋਇਆ ਅਜੇ ਤੱਕ ਅੰਬੀਆਂ ਦੇ ਵਿੱਚ। ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਪਤਲੀਆਂ ਪਤਲੀਆਂ ਜਿਹੜੀਆਂ ਸਲਾਈਸ ਟਾਈਪ ਤੇ ਫਾੜੀਆਂ ਨੂੰ ਕਟਿੰਗ ਕਰਾਂਗੇ। ਤੇ ਜਿੰਨੀਆਂ ਪਤਲੀਆਂ ਹੋ ਸਕਣ ਉਨੀਆਂ ਹੀ ਪਤਲੀਆਂ ਜਿਹੜੀਆਂ ਤੁਸੀਂ ਫਾੜੀਆਂ ਕਟਿੰਗ ਕਰ ਲਈਆਂ ਨੇਗੀਆਂ। ਤੇ ਇਹ ਆਸਾਨੀ ਨਾਲ ਹੀ ਕਰਦ ਨਾਲ ਕੱਟੇ ਜਾਂਦੇ ਨੇ, ਕਿਉਂਕਿ ਬਿਲਕੁਲ ਕੱਚੀ ਅੰਬੀ ਹੈਗੀ ਇਹ। ਤੇ ਇਹਦੀ ਜਿਹੜੀ ਗਿਟਕ ਹੈਗੀ ਉਹ ਵੀ ਤੁਸੀਂ ਦੇਖਿਆ ਸੀਗਾ ਵੀ ਕਿੰਨੀ ਮਤਲਬ ਕਿ ਸੋਫਟ ਹੈਗੀ, ਤੇ ਜਿਹੜੀ ਸੈਂਟਰ ਦੇ ਵਿੱਚੋਂ ਕਟਿੰਗ ਹੋ ਗਈ ਹੈ ਜਦੋਂ ਮੈਂ ਇਹਨੂੰ ਕਟਿੰਗ ਕੀਤੀ ਹੈਗੀ। ਤੇ ਤਾਂ ਕਰਕੇ ਇਹ ਬਿਲਕੁਲ ਵੀ ਮਤਲਬ ਕਿ ਪੱਕੀ ਹੋਈ ਅੰਬੀ ਨਹੀਂ, ਬਿਲਕੁਲ ਛੋਟੀਆਂ ਛੋਟੀਆਂ ਗਿਟਕਾਂ ਨੇ ਇਹਦੇ ਵਿੱਚ, ਤੇ ਆਸਾਨੀ ਨਾਲ ਹੀ ਇਹ ਇਸ ਤਰ੍ਹਾਂ ਕਟਿੰਗ ਕੀਤੀਆਂ ਜਾਂਦੀਆਂ ਨੇਗੀਆਂ। ਤੇ ਇਹਨੂੰ ਮੈਂ ਕਰਦ ਨਾਲ ਹੀ ਇਸ ਤਰ੍ਹਾਂ ਕਟਿੰਗ ਕਰ ਲਊਂ ਸਾਰੀਆਂ ਅੰਬੀਆਂ ਨੂੰ। ਤੇ ਜਿਹੜਾ ਇਹ ਅਚਾਰ ਆ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਤੇ ਜੇ ਘਰੇ ਅਚਾਰ ਨਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਮਿੰਟਾਂ ਸਕਿੰਟਾਂ ਦੇ ਵਿੱਚ ਅੰਬ ਦੇ ਅਚਾਰ ਨੂੰ ਬਣਾ ਸਕਦੇ ਹੋਗੇ। ਤੇ ਅੱਜ ਆਪਾਂ ਇਹ ਅੰਬ ਦੇ ਅਚਾਰ ਦੇ ਵਿੱਚ ਐਡ ਕਰਾਂਗੇ ਨਾਲ ਲਸਣ। ਤੇ ਲਸਣ ਵੀ ਮੈਂ ਇੱਥੇ ਇੱਕ ਕੌਲੀ ਦੇ ਕਰੀਬ ਇੱਥੇ ਛਿੱਲ ਕੇ ਰੱਖ ਲਈ ਹੈਗੀ, ਪਹਿਲਾਂ ਹੀ ਸਾਫ਼ ਕਰ ਲਈ ਹੈਗੀ, ਛਿੱਲ ਕੇ ਤੇ ਰੱਖ ਲਈ ਹੈਗੀ। ਤੇ ਇੱਧਰ ਜਿਹੜੀਆਂ ਅੰਬੀਆਂ ਉਹਨਾਂ ਨੂੰ ਆਪਾਂ ਬਰੀਕ ਬਰੀਕ ਕਟਿੰਗ ਕਰ ਲਾਂਗੇ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਜਿਹੜਾ ਅਚਾਰ ਬਣਾਵਾਂਗੇ। ਇਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਜਿਹੜਾ ਤੁਸੀਂ ਅਚਾਰ ਇਹ ਖਾ ਸਕਦੇ ਹੋਗੇ। ਪਰਾਂਠੇ ਦੇ ਪਰਾਂਠੇ ਨਾਲ ਤਾਂ ਜਿਹੜਾ ਇਹ ਅੰਬ ਦਾ ਅਚਾਰ ਆ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ। ਤੇ ਇੱਕ ਵਾਰ ਤੁਸੀਂ ਮੇਰੇ ਇਸ ਤਰੀਕੇ ਨਾਲ ਵੀ ਅਚਾਰ ਨੂੰ ਬਣਾ ਕੇ ਜ਼ਰੂਰ ਟਰਾਈ ਕਰਨਾ, ਕਿਉਂਕਿ ਆਪਾਂ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਅੰਬ ਦਾ ਅਚਾਰ ਹੈਗਾ ਬਣਾਉਣੇ ਹੈਗੇ। ਕੋਈ ਸਿੱਧਾ ਮਤਲਬ ਕਿ ਅੰਬ ਨੂੰ ਕਟਿੰਗ ਕਰਕੇ ਉਹਨੂੰ ਸੁਕਾ ਲੈਂਦਾ ਹੈਗਾ, ਸੁਕਾ ਕੇ ਫਿਰ ਪਾਉਂਦੇ ਹੈਗੇ ਅੰਬ ਦਾ ਅਚਾਰ। ਕੋਈ ਨਿੰਮ ਨੂਣ ਵਾਲੇ ਪਾਣੀ ਦੇ ਵਿੱਚ ਨੂਣ ਪਾ ਕੇ ਮਤਲਬ ਕਿ ਦੋ ਦਿਨ ਵਾਸਤੇ ਰੈਸਟ 'ਤੇ ਰੱਖ ਕੇ ਅਚਾਰ ਬਣਾਉਂਦਾ ਹੈਗਾ। ਕੋਈ ਕਿਸ ਤਰ੍ਹਾਂ ਨਾਲ, ਕੋਈ ਕਿਸ ਤਰ੍ਹਾਂ ਦਾ ਨਾਲ। ਤੇ ਆਪਾਂ ਪਹਿਲਾਂ ਵੀ ਅੰਬ ਦੇ ਅਚਾਰ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇਗੀਆਂ। ਤੇ ਅੱਜ ਆਪਾਂ ਇਹ ਨਵੇਂ ਤਰੀਕੇ ਨਾਲ ਜਿਹੜਾ ਇਹ ਮਤਲਬ ਕਿ ਝਟਪਟ ਖਾਣ ਵਾਲਾ ਅਚਾਰ ਹੈਗਾ ਜਿਹੜਾ ਬਣਾਉਣਾ ਸ਼ੇਅਰ ਕਰਦੇ ਆਂਗੇ। ਅਤੇ ਇਹ ਜਿਹੜੀਆਂ ਅੰਬੀਆਂ ਨੇ ਸਾਰੀਆਂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਬਿਲਕੁਲ ਪਤਲਾ ਪਤਲਾ ਕਟਿੰਗ ਕਰ ਲਿਆ ਗਾ ਅਤੇ ਇਹਨਾਂ ਦੀਆਂ ਜਿਹੜੀਆਂ ਗਿਟਕਾਂ ਨੇ ਬਿਲਕੁਲ ਹੀ ਕੱਚੀਆਂ ਨੇਗੀਆਂ ਅਤੇ ਬਹੁਤ ਹੀ ਮਤਲਬ ਕਿ ਇਸ ਤਰ੍ਹਾਂ ਹੀ ਮਤਲਬ ਕਿ ਕੱਚੀਆਂ ਅੰਬੀਆਂ ਦਾ ਜਿਹੜਾ ਅਚਾਰ ਬਣਾਉਂਗੇ ਤੁਸੀਂ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਜ਼ਰੂਰ ਇਸ ਤਰ੍ਹਾਂ ਇੱਕ ਵਾਰ ਤੁਸੀਂ ਬਿਨਾਂ ਜਾਲੇ ਤੋਂ ਕੱਚੀ ਅੰਬੀ ਦਾ ਅਚਾਰ ਬਣਾ ਕੇ ਟਰਾਈ ਕਰਨਾ। ਅਤੇ ਮੈਂ ਜਦੋਂ ਵੀ ਅਚਾਰ ਬਣਾਉਣੀ ਹੈ, ਚਾਹੇ ਮੈਂ ਸੁਕਾ ਕੇ ਬਣਾਵਾਂ, ਚਾਹੇ ਜਿਵੇਂ ਵੀ ਬਣਾਵਾਂ, ਅਤੇ ਮੈਂ ਬਿਲਕੁਲ ਕੱਚੀ ਅੰਬੀ ਯੂਜ਼ ਕਰਦੀ ਹੈਗੀ ਅਚਾਰ ਦੇ ਵਿੱਚ, ਜਿਹਦੇ ਨਾਲ ਜਿਹੜਾ ਅਚਾਰ ਹੈਗਾ ਉਹ ਤਰੋ ਤਾਜ਼ਾ ਫਰੈਸ਼ ਫਰੈਸ਼ ਬਣਿਆ ਰਹਿੰਦਾ ਹੈਗਾ ਜਦੋਂ ਆਪਾਂ ਉਹਨੂੰ ਖਾਂਦੇ ਹੈਗੇ। ਚਾਹੇ ਉਹਨੂੰ ਆਪਾਂ ਸਾਲ ਮਗਰੋਂ ਡੱਬੇ ਦੇ ਵਿੱਚੋਂ ਕੱਢ ਕੇ ਖਾਈਏ ਤਾਂ ਤੁਹਾਨੂੰ ਐਂ ਲੱਗੂਗਾ ਵੀ ਹੁਣੀ ਤਾਜ਼ਾ ਅਚਾਰ ਪਾਇਆ ਹੋਇਆ ਹੈਗਾ। ਅਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਇੱਕ ਕੌਲੀ ਦੇ ਕਰੀਬ ਜਿਹੜਾ ਸਰ੍ਹੋਂ ਦਾ ਤੇਲ ਪਾ ਲਿਆ ਹੈਗਾ ਅਤੇ ਉਸ ਤੋਂ ਬਾਅਦ ਆਪਾਂ ਇੱਕ ਕੌਲੀ ਜਿਹੜੀ ਲਸਣ ਹੈਗੀ ਉਹ ਐਡ ਕਰ ਲਈ ਹੈ ਤੇਲ ਗਰਮ ਹੋਣ ਤੋਂ ਬਾਅਦ। ਅਤੇ ਉਸ ਤੋਂ ਬਾਅਦ ਜਿਹੜਾ ਗੈਸ ਆਪਾਂ ਬਿਲਕੁਲ ਸਲੋ ਕਰ ਦੇਣਾ ਤਾਂ ਕਿ ਲਸਣ ਹੈ ਜਿਹੜਾ ਇੱਕੇ ਸਾ ਲਖਤ ਸਾਰਾ ਜਲ ਨਾ ਜਾਵੇ। ਅਤੇ ਇਹਨੂੰ ਆਪਾਂ ਸਲੋ ਫਲੇਮ ਦੇ ਉੱਪਰ ਹਲਕਾ ਜਿਹਾ ਕਲਰ ਆਉਣ ਤੀਕਰ ਜਿਹੜਾ ਲਸਣ ਨੂੰ ਪਕਾ ਲਵਾਂਗੇ ਤਾਂ ਕਿ ਜਿਹੜੀ ਲਸਣ ਹੈ ਅੰਦਰ ਤੀਕਰ ਪੱਕ ਜਾਵੇ, ਸੋਫਟ ਹੋ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋਗੇ ਇਹ ਬਿਲਕੁਲ ਮਤਲਬ ਕਿ ਸਲੋ ਫਲੇਮ ਦੇ ਉੱਪਰ ਆਪਾਂ ਇਹਨੂੰ ਪਕਾ ਰਹੇ ਹੈਗੇ ਅਤੇ ਹਲਕਾ ਜਿਹਾ ਜਿਹੜਾ ਬਰਾਊਨ ਕਲਰ ਆ ਰਿਹਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਹੈਗਾ ਬੰਦ ਕਰ ਲਵਾਂਗੇ ਹਲਕਾ ਬਰਾਊਨ ਕਲਰ ਆਉਣ ਤੋਂ ਬਾਅਦ। ਅਤੇ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਅਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਹੈਗੀ, ਜਿਹੜੇ ਤੁਸੀਂ ਮਸਾਲੇ ਅਚਾਰ ਦੇ ਵਿੱਚ ਪਾਉਣੇ ਨੇ, ਜਿਵੇਂ ਆਪਾਂ ਅਚਾਰ ਵਾਲੇ ਮਸਾਲੇ ਪਾਉਣੇ ਹੈਗੇ, ਉਹ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ। ਅਤੇ ਮੈਂ ਇੱਥੇ ਸਾਬਤ ਹੀ ਪਾਏ ਹੈ, ਜਿਵੇਂ ਕਿ ਇਹਦੇ ਵਿੱਚ ਆਪਾਂ ਮੇਥੇ, ਸੌਂਫ, ਜੀਰਾ, ਕਲੌਂਜੀ ਆਦਿ ਪਾਉਣੇ ਹੈਗੇ। ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟਡ ਕਰਕੇ ਉਸ ਤੋਂ ਬਾਅਦ ਪੀਸ ਕੇ ਵੀ ਪਾਊਡਰ ਬਣਾ ਕੇ ਪਾ ਸਕਦੇ ਹੋ, ਫਿਰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਅਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਐਡ ਕਰ ਲਈ ਇੱਕ ਚਮਚਾ, ਇੱਕ ਚਮਚਾ ਆਪਾਂ ਨੇ ਲਾਲ ਮਿਰਚ ਪਾਊਡਰ ਐਡ ਕਰ ਲਿਆ ਅਤੇ ਦੋ ਚਮਚੇ ਆਪਾਂ ਇਹਦੇ ਵਿੱਚ ਨੂਣ ਐਡ ਕਰ ਲਿਆ। ਨੂਣ ਤੁਸੀਂ ਬਾਅਦ 'ਚ ਵੀ ਚੈੱਕ ਕਰਕੇ ਪਾ ਸਕਦੇ ਹੋਗੇ, ਕੋਈ ਜ਼ਰੂਰੀ ਨਹੀਂ ਵੀ ਇੱਕ ਵਾਰ 'ਚ ਆਪਾਂ ਸਾਰਾ ਨੂਣ ਐਡ ਕਰ ਲਈਏ। ਉਸ ਤੋਂ ਬਾਅਦ ਆਪਾਂ ਇਹ ਸਾਰੇ ਮਸਾਲੇ ਹੈਗੇ ਜਿਹੜੇ ਐਡ ਕਰਤੇ ਤਿੰਨ ਚਾਰ ਚਮਚੇ, ਅਤੇ ਇਹਨਾਂ ਨੂੰ ਵੀ ਆਪਾਂ ਤੇਲ ਦੇ ਵਿੱਚ ਮਿਕਸ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਅੰਬ ਕੱਟ ਕੇ ਰੱਖੇ ਨੇ ਪਤਲੀਆਂ ਫਾੜੀਆਂ, ਉਹਨਾਂ ਨੂੰ ਐਡ ਕਰ ਦੇਵਾਂਗੇ ਇਹਦੇ ਵਿੱਚ। ਅੰਬ ਐਡ ਕਰਨ ਤੋਂ ਬਾਅਦ ਆਪਾਂ ਜਿਹੜਾ ਗੈਸ ਹੈਗਾ ਉਹਨੂੰ ਚਾਲੂ ਕਰ ਲਵਾਂਗੇ। ਦੋ ਤਿੰਨ ਮਿੰਟ ਆਪਾਂ ਅੰਬਾਂ ਨੂੰ ਪਕਾ ਲਵਾਂਗੇ ਲਸਣ ਤੇਲ ਦੇ ਵਿੱਚ ਤਾਂ ਕਿ ਜਿਹੜੀਆਂ ਅੰਬ ਦੀਆਂ ਫਾੜੀਆਂ ਸੋਫਟ ਹੋ ਜਾਣ ਥੋੜ੍ਹੀਆਂ ਥੋੜ੍ਹੀਆਂ। ਜ਼ਿਆਦਾ ਸੋਫਟ ਕਰਨ ਦੀ ਜ਼ਰੂਰਤ ਨਹੀਂ, ਥੋੜ੍ਹਾ ਜਿਹਾ ਇਹ ਕੱਚਾ ਜਿਹਾ ਅਚਾਰ ਜਿਹੜਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ ਖਾਣ ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਫਰੈਸ਼ ਫਰੈਸ਼ ਅਚਾਰ ਹੈ ਜਦੋਂ ਆਪਾਂ ਖਾਂਦੇ ਹਾਂ ਤਾਂ ਬਹੁਤ ਜ਼ਿਆਦਾ ਸਵਾਦ ਲੱਗਦਾ ਹੈਗਾ, ਕੱਚਾਪਨ ਜਿਹਾ ਉਹਦਾ ਅਤੇ ਥੋੜ੍ਹਾ ਜਿਹਾ ਪੱਕਿਆ ਹੋਇਆ ਅਚਾਰ ਅਤੇ ਵਧੀਆ ਲੱਗਦਾ ਹੈਗਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲਿਆਂ ਦੇ ਵਿੱਚ ਅਤੇ ਇੱਕ ਦੋ ਮਿੰਟ ਆਪਾਂ ਇਹਨੂੰ ਪਕਾ ਲਵਾਂਗੇ ਅਚਾਰ ਨੂੰ।
ਤੇ ਜਿਹੜਾ ਅਚਾਰ ਹੈਗਾ, ਜਦੋਂ ਥੋੜ੍ਹੀ ਜਿਹੀ ਹਲਕੀ ਸੋਫਟ ਹੋ ਗਈ ਫਾੜੀ, ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਹੈਗਾ ਉਹ ਬੰਦ ਕਰ ਦੇਵਾਂਗੇ ਤੇ ਅਚਾਰ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਇਸ ਤਰੀਕੇ ਨਾਲ ਇੱਕ ਵਾਰ ਜਿਹੜਾ ਤੁਸੀਂ ਅਚਾਰ ਹੈ ਜ਼ਰੂਰ ਬਣਾ ਕੇ ਟਰਾਈ ਕਰਨਾ। ਜੇ ਤੁਹਾਨੂੰ ਇਹਦੇ ਵਿੱਚ ਮਿਰਚ ਪਸੰਦ ਹੈ ਅਚਾਰ ਦੇ ਵਿੱਚ ਪਾਉਣਾ, ਤਾਂ ਤੁਸੀਂ ਮਿਰਚ ਵੀ ਬਰੀਕ ਬਰੀਕ ਕੱਟ ਕੇ ਜਾਂ ਲੰਬੀਆਂ ਦੋ ਫਾੜੀਆਂ ਕੱਟ ਕੇ ਪਾ ਸਕਦੇ ਹੋਗੇ। ਮਿਰਚ ਦਾ ਜਿਹੜਾ ਟੇਸਟ ਹੈ ਉਹ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਅਚਾਰ ਦੇ ਵਿੱਚ। ਤੇ ਕਈ ਵਾਰ ਬੱਚੇ ਨਹੀਂ ਖਾਂਦੇ ਹੈਗੇ ਮਿਰਚ ਐਡ ਕੀਤਾ ਹੋਇਆ ਅੰਬ ਦਾ ਅਚਾਰ, ਤਾਂ ਕਰਕੇ ਮੈਂ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ ਗਾ ਤੇ ਮੈਂ ਸਿਰਫ ਲਸਣ ਹੀ ਐਡ ਕੀਤਾ। ਲਸਣ ਦਾ ਟੇਸਟ ਹੈ ਜਿਹੜਾ ਅੰਬ ਦੇ ਅਚਾਰ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਤੇਲ ਤੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਸੋਕ ਲਏ ਨੇਗੇ ਫਾੜੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਅਚਾਰ ਆਪਾਂ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਤੇ ਠੰਡਾ ਜਦੋਂ ਅਚਾਰ ਹੋ ਗਿਆ ਤੇ ਇਹਨੂੰ ਆਪਾਂ ਸਾਫ਼ ਸੁਥਰੇ ਡੱਬੇ ਦੇ ਵਿੱਚ ਧੋ ਕੇ, ਚੰਗੀ ਤਰ੍ਹਾਂ ਸੁਕਾ ਕੇ ਡੱਬੇ ਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਮੈਨੂੰ ਨੂਣ ਘੱਟ ਲੱਗਿਆ ਅਚਾਰ ਦੇ ਵਿੱਚ, ਤਾਂ ਮੈਂ ਇੱਕ ਚਮਚਾ ਨੂਣ ਦਾ ਹੋਰ ਐਡ ਕਰਤਾ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਧਨੀਆ ਪਾਊਡਰ ਐਡ ਕਰਤਾ ਤੇ ਇਹਦੇ ਨਾਲ ਅਚਾਰ ਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ। ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਿਆ ਤੇ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਹੈਗਾ। ਤੇ ਇਹਨੂੰ ਆਪਾਂ ਡੱਬੇ 'ਚ ਭਰ ਕੇ ਰੱਖ ਲਵਾਂਗੇ। ਇੱਕ ਇਹ ਸਾਲੋਂ ਸਾਲ ਮਤਲਬ ਕਿ ਚੱਲ ਸਕਦਾ ਅਚਾਰ ਤੇ ਇਹਨੂੰ ਮਤਲਬ ਕਿ ਲੰਬੇ ਸਮੇਂ ਤੱਕ ਇਹ ਖਰਾਬ ਨਹੀਂ ਹੁੰਦਾ ਹੈਗਾ ਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।